ਅਕਸਰ ਹੀ ਅਸੀਂ ਪ੍ਰੇਮ ਸੰਬੰਧਾਂ ਦੇ ਵੱਖੋ ਵੱਖਰੇ ਮਾਮਲੇ ਵੇਖਦੇ ਹਾਂ ਤੇ ਸੁਣਦੇ ਵੀ ਹਾਂ। ਸੋ ਅਜਿਹਾ ਹੀ ਕੁਝ ਮਾਮਲਾ ਸਾਹਮਣੇ ਆਇਆ ਹੈ ਜਲੰਧਰ ਤੋਂ, ਜਿੱਥੇ ਤਿੰਨ ਬੱਚਿਆਂ ਦਾ ਬਾਪ ਆਪਣੀ GIRLFRIEND ਦੇ ਨਾਲ ਭੱਜ ਜਾਂਦਾ ਹੈ ਤੇ ਉਹ ਸੂਚਨਾ ਜਦੋਂ ਪਤਨੀ ਨੂੰ ਮਿਲਦੀ ਹੈ, ਜਿਹੜੀ ਕਿ ਪਤਨੀ ਦੇ ਨਾਲ ਉਸਨੇ ਅੱਠ ਸਾਲਾਂ ਪਹਿਲਾਂ ਵਾਅਦੇ ਕੀਤੇ ਸੀ ਸਾਰੀ ਜ਼ਿੰਦਗੀ ਸਾਥ ਨਿਭਾਉਣ ਦੇ, ਲਵ ਮੈਰਿਜ ਸੀਗੀ ਜਿਸ ਨਾਲ, ਜਦੋਂ ਉਸਨੂੰ ਪਤਾ ਲੱਗਦਾ ਹੈ ਕਿ ਉਸਦਾ ਤਿੰਨ ਬੱਚਿਆਂ ਦਾ ਬਾਪ, ਉਸਦਾ ਪਤੀ ਫਰਾਰ ਹੋ ਚੁੱਕਿਆ ਹੈ ਕਿਸੇ ਆਪਣੀ GIRLFRIEND ਦੇ ਨਾਲ, ਤਾਂ ਉਸਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ ਤੇ ਪੁਲਿਸ ਦੇ ਧਿਆਨ ਦੇ ਵਿੱਚ ਵੀ ਇਹ ਮਾਮਲਾ ਆ ਜਾਂਦਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਸ਼ਖਸ ਦੀ ਭਾਲ ਕੀਤੀ ਜਾ ਰਹੀ ਹੈ, ਪਤੀ ਦੀ ਭਾਲ ਕੀਤੀ ਜਾ ਰਹੀ ਹੈ ਤੇ ਫਿਲਹਾਲ ਅਜੇ ਤੱਕ ਕੋਈ ਵੀ ਥੌ ਟਿਕਾਣਾ ਨਾ ਹੀ ਪਤੀ ਦਾ ਪਤਾ ਚੱਲਿਆ ਤੇ ਨਾ ਹੀ GIRLFRIEND ਦਾ।
ਅੱਛਾ, ਕਿੰਨੀ ਚਿਰ ਹੋ ਗਈ ਵਿਆਹ ਨੂੰ? ਕੋਈ ਨਿਆਣਾ ਵੀ ਆਪਣਾ?
ਤਿੰਨ ਨਿਆਣੇ ਭਾਜੀ।
ਤੇ ਤਿੰਨ ਨਿਆਣੇ ਆ? ਅੱਛਾ, ਹੁਣ ਕੀ ਕਹਿੰਦੇ? ਉਹ ਨਹੀਂ ਦਿਖਾ ਸਕਦੇ, ਇੱਕ ਮਿੰਟ ਰੁਕ।
ਕੀ ਆਪਣਾ ਕਿਹੜੇ ਥਾਣੇ ਤੋਂ ਭਾਜੀ?
ਮੇਰਾ ਨਾਮ ਐਸ ਆਈ ਜਗਤਾਰ ਸਿੰਘ, ਪੰਜ ਨੰਬਰ ਡਿਵੀਜ਼ਨ ਤੋਂ ਜੀ।
ਕੀ ਗੱਲਬਾਤ ਕੀ ਹੋਈ ਭਾਜੀ ਇੱਥੇ?
ਗੱਲਬਾਤ ਸੁਣਨ ਤੋਂ ਆਇਆ ਵੀ ਦੋਨਾਂ ਤਰ੍ਹਾਂ ਦੀ ਦਰਖਾਸਤ ਦਿੱਤੀ ਆ।
ਅੱਛਾ ਜੀ।
ਉਹ ਕਹਿੰਦੇ ਮੇਰੀ ਭੈਣ ਇਹਨਾਂ ਨੇ ਕੱਢੀ ਆ, ਵਗਾ ਕੇ ਬਾਹਰ ਗਏ।
ਅੱਛਾ।
ਉਹ ਕਹਿੰਦੇ ਵੀ ਮੇਰੇ ਸਾਰਾ ਇਲਜ਼ਾਮ ਲਾ ਰਿਹਾ ਵੀ ਇਹਨਾਂ ਦੇ ਕੋਲ ਆ।
ਅੱਛਾ।
ਬਾਕੀ ਜਿਹੜੀ ਕਾਰਵਾਈ ਆ ਥਾਣੇ ਪਤਾ ਲੱਗੂ, ਆਈਓ ਤੋਂ ਪਤਾ ਲੱਗੂ ਕੀ ਇਹਨਾਂ ਕਾਰਵਾਈ ਚੱਲ ਰਹੀ।
ਮਤਲਬ ਦੋਨਾਂ ਵੱਲੋਂ ਦਰਖਾਸਤ ਦਿੱਤੀ ਗਈ ਥਾਣੇ ਤੇ ਹੁਣ ਇਹਨਾਂ ਨੂੰ ਕੀ ਟਾਈਮ ਦਿੱਤਾ ਜਾ ਰਿਹਾ ਪਾਰਟੀ ਨੂੰ?
ਦੋਨਾਂ ਵੱਲੋਂ ਦਰਖਾਸਤ ਦਿੱਤੀ ਗਈ ਹੈ। ਸਵੇਰ ਸਵੇਰ ਦਾ ਟਾਈਮ ਦਿੱਤਾ ਜੀ ਨੌ ਵਜੇ ਦਾ, ਤਾਂ ਜੇ ਹੁਣ ਜਾਣਾ ਚਾਹੁੰਦੇ ਤਾਂ ਹੁਣੇ ਲੈ ਕੇ ਜਾਵਾਂਗੇ ਇਹਨਾਂ ਨੂੰ।
ਠੀਕ ਹੈ ਜੀ। ਸੋ ਲਗਾਤਾਰ ਤੁਹਾਡੇ ਨਾਲ ਜਲੰਧਰ ਦੇ।
ਅਕਸਰ ਹੀ ਅਸੀਂ ਪ੍ਰੇਮ ਸੰਬੰਧਾਂ ਦੇ ਵੱਖੋ ਵੱਖਰੇ ਮਾਮਲੇ ਵੇਖਦੇ ਹਾਂ ਤੇ ਸੁਣਦੇ ਵੀ ਹਾਂ। ਸੋ ਅਜਿਹਾ ਹੀ ਕੁਝ ਮਾਮਲਾ ਸਾਹਮਣੇ ਆਇਆ ਹੈ ਜਲੰਧਰ ਤੋਂ, ਜਿੱਥੇ ਤਿੰਨ ਬੱਚਿਆਂ ਦਾ ਬਾਪ ਆਪਣੀ GIRLFRIEND ਦੇ ਨਾਲ ਭੱਜ ਜਾਂਦਾ ਹੈ ਤੇ ਉਹ ਸੂਚਨਾ ਜਦੋਂ ਪਤਨੀ ਨੂੰ ਮਿਲਦੀ ਹੈ, ਜਿਹੜੀ ਕਿ ਪਤਨੀ ਦੇ ਨਾਲ ਉਸਨੇ ਅੱਠ ਸਾਲਾਂ ਪਹਿਲਾਂ ਵਾਅਦੇ ਕੀਤੇ ਸੀ ਸਾਰੀ ਜ਼ਿੰਦਗੀ ਸਾਥ ਨਿਭਾਉਣ ਦੇ, ਲਵ ਮੈਰਿਜ ਸੀਗੀ ਜਿਸ ਨਾਲ, ਜਦੋਂ ਉਸਨੂੰ ਪਤਾ ਲੱਗਦਾ ਹੈ ਕਿ ਉਸਦਾ ਤਿੰਨ ਬੱਚਿਆਂ ਦਾ ਬਾਪ, ਉਸਦਾ ਪਤੀ ਫਰਾਰ ਹੋ ਚੁੱਕਿਆ ਹੈ ਕਿਸੇ ਆਪਣੀ GIRLFRIEND ਦੇ ਨਾਲ, ਤਾਂ ਉਸਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ ਤੇ ਪੁਲਿਸ ਦੇ ਧਿਆਨ ਦੇ ਵਿੱਚ ਵੀ ਇਹ ਮਾਮਲਾ ਆ ਜਾਂਦਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਸ਼ਖਸ ਦੀ ਭਾਲ ਕੀਤੀ ਜਾ ਰਹੀ ਹੈ, ਪਤੀ ਦੀ ਭਾਲ ਕੀਤੀ ਜਾ ਰਹੀ ਹੈ ਤੇ ਫਿਲਹਾਲ ਅਜੇ ਤੱਕ ਕੋਈ ਵੀ ਥੌ ਟਿਕਾਣਾ ਨਾ ਹੀ ਪਤੀ ਦਾ ਪਤਾ ਚੱਲਿਆ ਤੇ ਨਾ ਹੀ GIRLFRIEND ਦਾ।
ਅੱਛਾ, ਕਿੰਨੀ ਚਿਰ ਹੋ ਗਈ ਵਿਆਹ ਨੂੰ? ਕੋਈ ਨਿਆਣਾ ਵੀ ਆਪਣਾ?
ਤਿੰਨ ਨਿਆਣੇ ਭਾਜੀ।
ਤੇ ਤਿੰਨ ਨਿਆਣੇ ਆ? ਅੱਛਾ, ਹੁਣ ਕੀ ਕਹਿੰਦੇ? ਉਹ ਨਹੀਂ ਦਿਖਾ ਸਕਦੇ, ਇੱਕ ਮਿੰਟ ਰੁਕ।
ਕੀ ਆਪਣਾ ਕਿਹੜੇ ਥਾਣੇ ਤੋਂ ਭਾਜੀ?
ਮੇਰਾ ਨਾਮ ਐਸ ਆਈ ਜਗਤਾਰ ਸਿੰਘ, ਪੰਜ ਨੰਬਰ ਡਿਵੀਜ਼ਨ ਤੋਂ ਜੀ।
ਕੀ ਗੱਲਬਾਤ ਕੀ ਹੋਈ ਭਾਜੀ ਇੱਥੇ?
ਗੱਲਬਾਤ ਸੁਣਨ ਤੋਂ ਆਇਆ ਵੀ ਦੋਨਾਂ ਤਰ੍ਹਾਂ ਦੀ ਦਰਖਾਸਤ ਦਿੱਤੀ ਆ।
ਅੱਛਾ ਜੀ।
ਉਹ ਕਹਿੰਦੇ ਮੇਰੀ ਭੈਣ ਇਹਨਾਂ ਨੇ ਕੱਢੀ ਆ, ਵਗਾ ਕੇ ਬਾਹਰ ਗਏ।
ਅੱਛਾ।
ਉਹ ਕਹਿੰਦੇ ਵੀ ਮੇਰੇ ਸਾਰਾ ਇਲਜ਼ਾਮ ਲਾ ਰਿਹਾ ਵੀ ਇਹਨਾਂ ਦੇ ਕੋਲ ਆ।
ਅੱਛਾ।
ਬਾਕੀ ਜਿਹੜੀ ਕਾਰਵਾਈ ਆ ਥਾਣੇ ਪਤਾ ਲੱਗੂ, ਆਈਓ ਤੋਂ ਪਤਾ ਲੱਗੂ ਕੀ ਇਹਨਾਂ ਕਾਰਵਾਈ ਚੱਲ ਰਹੀ।
ਮਤਲਬ ਦੋਨਾਂ ਵੱਲੋਂ ਦਰਖਾਸਤ ਦਿੱਤੀ ਗਈ ਥਾਣੇ ਤੇ ਹੁਣ ਇਹਨਾਂ ਨੂੰ ਕੀ ਟਾਈਮ ਦਿੱਤਾ ਜਾ ਰਿਹਾ ਪਾਰਟੀ ਨੂੰ?
ਦੋਨਾਂ ਵੱਲੋਂ ਦਰਖਾਸਤ ਦਿੱਤੀ ਗਈ ਹੈ। ਸਵੇਰ ਸਵੇਰ ਦਾ ਟਾਈਮ ਦਿੱਤਾ ਜੀ ਨੌ ਵਜੇ ਦਾ, ਤਾਂ ਜੇ ਹੁਣ ਜਾਣਾ ਚਾਹੁੰਦੇ ਤਾਂ ਹੁਣੇ ਲੈ ਕੇ ਜਾਵਾਂਗੇ ਇਹਨਾਂ ਨੂੰ।
ਠੀਕ ਹੈ ਜੀ। ਸੋ ਲਗਾਤਾਰ ਤੁਹਾਡੇ ਨਾਲ ਜਲੰਧਰ ਦੇ।